ਹਾਏ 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 ਹਾਏ, ਇਹ ਕੀ ਹੋਇਆ? ਮੋਦੀ ਮਰ ਗਿਆ, ਹਾਏ ਹਾਏ। ਕੇਂਦਰ ਦੀ ਸਰਕਾਰ ਮੁਰਦਾਬਾਦ।
ਹਾਂਜੀ, ਖੜ੍ਹੇ ਹਾਂ ਦੋਰਾਹਾ ਦੇ ਮੇਨ ਬਾਜ਼ਾਰ ਵਿਖੇ, ਜਿੱਥੇ ਕਿ ਅੱਜ ਵੱਖ-ਵੱਖ ਮੁਲਾਜ਼ਮ, ਕਿਸਾਨ, ਮਜ਼ਦੂਰ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਬੇਅੰਤ ਸਿੰਘ ਚੌਂਕ ਵਿਖੇ ਵੱਖ-ਵੱਖ ਬੁਲਾਰਿਆਂ ਵੱਲੋਂ ਇਸ ਜੋ ਅ, ਮਾਰਚ ਹੈ, ਇਸ ਪ੍ਰਦਰਸ਼ਨ ਨੂੰ ਸੰਬੋਧਨ ਕੀਤਾ ਗਿਆ ਸੀ। ਆਓ ਕਰਦੇ ਹਾਂ ਮੁੱਖ ਬੁਲਾਰਿਆਂ ਨਾਲ ਗੱਲਬਾਤ। ਸਾਡੇ ਨਾਲ ਨੇ ਜਸਵੀਰ ਸਿੰਘ ਝੱਜ ਜੀ ਬਵਾਨੀ ਤੋਂ। ਹਾਂਜੀ ਝੱਜ ਸਾਹਿਬ, ਅੱਜ ਕਿਸ ਕਿੰਨਾ ਮੁੱਦਿਆਂ ਨੂੰ ਲੈ ਕੇ ਧਰਨਾ, ਰੋਸ ਮਾਰਚ ਕੱਢਿਆ ਗਿਆ ਹੈ?
ਮੈਂ ਆਲ ਇੰਡੀਆ ਕਿਸਾਨ ਸਭਾ ਜ਼ਿਲ੍ਹਾ ਪ੍ਰਧਾਨ ਜਸਵੀਰ ਝੱਜ। ਅੱਜ ਦਾ ਜਿਹੜਾ ਧਰਨਾ ਸੀਗਾ ਤੇ ਰੋਸ ਮਾਰਚ ਤੇ ਪੁਤਲਾ ਫੂਕਿਆ ਗਿਆ, ਇਹ ਆਲ ਟ੍ਰੇਡ ਯੂਨੀਅਨ ਦੀ ਕੁੱਲ ਇੰਡੀਆ ਵਿੱਚ ਕੀਤੀ ਜਾਈ ਗਈ ਸਟ੍ਰਾਈਕ ਉਸ ਦੇ ਇੱਕ ਕੜੀ ਦੇ ਹਿੱਸੇ ਵਿੱਚ ਸੀ, ਜਿਹਦੇ ਵਿੱਚ ਆਲ ਟ੍ਰੇਡ ਯੂਨੀਅਨ ਦੀ ਇਸ ਹੜਤਾਲ ਦੀ ਹਮਾਇਤ ਸੰਯੁਕਤ ਕਿਸਾਨ ਮੋਰਚੇ ਨੇ ਕੀਤੀ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਲਗਭਗ ਸਾਰੀਆਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੋਈਆਂ। ਇਹ ਮੁੱਖ ਰੂਪ ਦੇ ਵਿੱਚ ਕਿਰਤ ਕਾਨੂੰਨ, ਬਿਜਲੀ ਬਿੱਲ, ਬੀਜ ਬਿੱਲ ਤੇ ਮਨਰੇਗਾ, ਜਿਹੜਾ ਕਿ ਉਹਦਾ ਨਾਮ ਬਦਲ ਕੇ ਤੇ ਉਸ ਦੇ ਘੰਟੇ ਘਟਾ ਕੇ ਉਹਦੇ ਵਿੱਚ ਇੱਕ ਹੇਰਾਫੇਰੀ ਕਰਕੇ ਲੋਕਾਂ ਨੂੰ ਭਰਮਾਇਆ ਜਾ ਰਿਹਾ ਕਿ ਜੀ ਰਾਮ ਜੀ, ਇਸ ਤਰ੍ਹਾਂ ਦੀਆਂ ਸ਼ਰਾਰਤਾਂ ਦੇ ਵਿਰੋਧ ਦੇ ਵਿੱਚ ਸਮੇਤ ਇਹਦੇ ਕਿ ਜਿਹੜੇ ਕਿਸਾਨ ਮੋਰਚਾ ਦਿੱਲੀ ਤੋਂ ਉਠਾਉਣ ਵੇਲੇ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਸੀ, ਉਹਦੇ ਵਿੱਚ ਬਿਜਲੀ ਬਿੱਲ ਮੁੱਖ ਰੂਪ ਦੇ ਵਿੱਚ ਸੀ, ਨਾਲ ਪਾਣੀਆਂ ਦੀ ਵੰਡ ਸੀ, ਹੋਰ ਸਮੱਸਿਆਵਾਂ ਦੇ ਨਾਲ ਨਾਲ ਐਮਐਸਪੀ ਲਾਗੂ ਕਰਨਾ ਵੀ ਕੇਂਦਰ ਸਰਕਾਰ ਨੇ ਮੰਨੀ ਸੀ ਤੇ ਉਹ ਸਾਰਾ ਕੁਝ ਨਾ ਕਰੇ, ਉਹਦੇ ਬਰਖਲਾਫ ਤੇ ਕਿਰਤ ਦੇ ਘੰਟੇ ਵਧਾਉਣ ਦੇ ਵਿੱਚ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਸਮੇਤ ਆਲ ਟ੍ਰੇਡ ਯੂਨੀਅਨ ਜਿਹੜੇ ਵੀ ਉਹਨਾਂ ਨੇ ਅ, ਆਪਣੀਆਂ ਮੰਗਾਂ ਉਠਾਈਆਂ, ਉਹਦੇ ਹੱਕ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਅ, ਹਮਾਇਤ ਦੇ ਤੌਰ ਤੇ ਸ਼ਮੂਲੀਅਤ ਕੀਤੀ ਤੇ ਧਰਨਾ ਮੁਜ਼ਾਹਰਾ ਕੀਤਾ ਗਿਆ, ਜਿਹਦੇ ਵਿੱਚ ਅ, ਮੋਦੀ ਕੇਂਦਰ ਸਰਕਾਰ, ਟਰੰਪ ਕਾਰਪੋਰੇਟ ਦਾ ਜਿਹੜਾ ਮੁਖੀ ਤੇ ਪੰਜਾਬ ਸਰਕਾਰ ਜਿਹੜੀ ਕਿ ਸਾਡੀ ਗੱਲ ਕੇਂਦਰ ਤੱਕ ਲੈ ਕੇ ਨਹੀਂ ਜਾ ਰਹੀ, ਉਹਦੇ ਵਿੱਚ ਪੁਤਲੇ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ।
ਹਾਂਜੀ ਵੀਰ ਜੀ, ਕਿੰਨਾ ਤੁਹਾਡਾ?
ਮੈਂ ਜਸਵਿੰਦਰ ਸਿੰਘ, ਟੈਕਨੀਕਲ ਸਰਵਿਸ ਯੂਨੀਅਨ ਦਾ ਸੂਬਾ ਜਨਰਲ ਸਕੱਤਰ।
ਅੱਜ ਤੁਸੀਂ ਦੋਰਾਹਾ ਬਾਜ਼ਾਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ, ਰੋਸ ਮਾਰਚ ਕੀਤਾ ਹੈ, ਅਹ ਕੀ ਕਾਰਨ ਹੈ?
ਇਹ ਕੇਂਦਰੀ ਟ੍ਰੇਡ ਜਥੇਬੰਦੀਆਂ ਵੱਲੋਂ ਅੱਜ ਬਾਰਾਂ ਫਰਵਰੀ ਦੀ ਹੜਤਾਲ ਦਿੱਤੀ ਗਈ ਸੀ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਾਰਾਂ ਫਰਵਰੀ ਦੀ ਹੜਤਾਲ ਦਾ ਸਮਰਥਨ ਕੀਤਾ ਗਿਆ। ਮੁਲਾਜ਼ਮ ਜਥੇਬੰਦੀਆਂ ਬਿਜਲੀ ਵਿਭਾਗ ਦੇ ਕਾਮੇ ਆਪਣੇ ਆਪਣੇ ਦਫ਼ਤਰਾਂ 'ਚ ਹੜਤਾਲ ਕਰਕੇ ਅੱਜ ਇਹ ਸਾਂਝੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ। ਸਾਂਝਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਦੋਰਾਹਾ ਸ਼ਹਿਰ ਦੇ ਵਿੱਚ ਮਾਰਚ ਵੀ ਕੀਤਾ ਤੇ ਮੋਦੀ ਤੇ ਟਰੰਪ ਦਾ ਪੁਤਲਾ ਫੂਕਿਆ। ਇਹ ਹੜਤਾਲ ਨਿੱਜੀਕਰਨ ਦੀਆਂ ਨੀਤੀਆਂ ਨੂੰ ਰੱਦ ਕਰਵਾਉਣ ਦੇ ਖਾਤਰ, ਬਿਜਲੀ ਬਿੱਲ ਦੋ ਹਜ਼ਾਰ ਪੱਚੀ ਨੂੰ ਰੱਦ ਕਰਵਾਉਣ ਦੀ ਖਾਤਰ, ਜਿਹੜੀ ਸਰਕਾਰ ਸਰਕਾਰੀ ਵਿਭਾਗਾਂ ਦੀਆਂ ਜ਼ਮੀਨਾਂ ਵੇਚ ਰਹੀ ਆ ਉਹ ਕੀਤੇ ਹੋਏ ਫੈਸਲੇ ਨੂੰ ਰੱਦ ਕਰਵਾਉਣ ਦੀ ਖਾਤਰ ਤੇ ਆਊਟਸੋਰਸਿੰਗ ਠੇਕੇਦਾਰੀ ਪ੍ਰਣਾਲੀ ਜਿਹੜੀ ਲਾਗੂ ਕੀਤੀ ਜਾ ਰਹੀ ਆ, ਸਮੁੱਚੇ ਬਿਜਲੀ ਬੋਰਡ ਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤਾ ਜਾ ਰਿਹਾ, ਉਹਨਾਂ ਨੀਤੀਆਂ ਨੂੰ ਰੱਦ ਕਰਵਾਉਣ ਦੀ ਖਾਤਰ ਕੀਤੀ ਜਾ ਰਹੀ ਆ।
ਤੇ ਜਿਹੜੀ ਸਰਕਾਰ ਇਹ ਭਰਮ ਪਾਉਂਦੀ ਹੈ ਕਿ ਸ਼ਾਇਦ ਲੋਕਾਂ ਤੇ ਜ਼ਬਰ ਕਰਕੇ ਇਹ ਸੰਘਰਸ਼ ਬੰਦ ਕੀਤੇ ਜਾ ਸਕਦੇ ਨੇ, ਪਿਛਲੇ ਦਿਨਾਂ ਦੇ ਵਿੱਚ ਕਿਸਾਨ ਜਦੋਂ ਬਠਿੰਡੇ ਵੱਲ ਜਾ ਰਹੇ ਸੀ, ਉਹ ਆਪਣੇ ਦੋ ਆਗੂ ਦੀ ਰਿਹਾਈ ਦੀ ਮੰਗ ਕਰ ਰਹੇ ਸੀ। ਇੱਥੋਂ ਦੀ ਪੰਜਾਬ ਦੀ ਸਰਕਾਰ ਜਿਹੜੀ ਇਹ ਕਹਿੰਦੀ ਆ ਮੈਂ ਲੋਕ ਹਿਤੈਸ਼ੀ ਲੋਕਾਂ ਦੀਆਂ, ਲੋਕਾਂ ਦੇ ਨਾਲ ਅਸੀਂ ਖੜਦੇ ਹਾਂ, ਤਾਂ ਉਹਦਾ ਚਿਹਰਾ ਸਾਰੇ ਸਮੁੱਚੇ ਦੇਸ਼ ਦੇ ਲੋਕਾਂ ਦੇ ਸਾਹਮਣੇ ਆਇਆ। ਕਿੱਦਾਂ ਸਾਡੇ ਉਹ ਕਿਸਾਨਾਂ ਤੇ ਸਾਡੀਆਂ ਕਿਸਾਨ ਮਜ਼ਦੂਰ ਮਾਵਾਂ ਭੈਣਾਂ ਤੇ ਉਹ ਲਾਠੀ ਚਾਰਜ ਕੀਤਾ ਗਿਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਤੇ ਸੁਣਾਉਣੀ ਕਰਦੇ ਹਾਂ। ਉਹਦਾ ਭਰਮ ਹੋ ਸਕਦਾ ਕਿ ਇਹ ਸਰਕਾਰੀ ਮੁਲਾਜ਼ਮ ਨੇ ਜਿਹੜੇ, ਚਾਹੇ ਠੇਕੇ ਵਾਲੇ ਨੇ, ਚਾਹੇ ਸਰਕਾਰੀ ਨੇ, ਰੈਗੂਲਰ ਕਾਮੇ ਨੇ ਜਿੰਨੇ ਵੀ, ਉਹ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦੇ ਨਾਲ ਨੇ। ਜੇ ਇਹ ਸਰਕਾਰ ਦਾ ਭਰਮ ਆ ਕਿ ਲੋਕਾਂ ਨੂੰ ਸੰਘਰਸ਼ਾਂ ਤੋਂ ਲਾਂਭੇ ਕੀਤਾ ਜਾ ਸਕਦਾ, ਸਰਕਾਰ ਕੰਧ ਤੇ ਲਿਖਿਆ ਪੜ੍ਹ ਲਵੇ। ਜਿਉਂ-ਜਿਉਂ ਇੱਥੇ ਪੰਜਾਬ ਦੇ ਵਿੱਚ ਜਿਹੜੀਆਂ ਵੀ ਹਕੂਮਤਾਂ ਨੇ ਜ਼ਬਰ ਕੀਤੇ ਨੇ, ਸਰਕਾਰਾਂ ਨੇ ਜ਼ਬਰ ਕੀਤੇ ਨੇ, ਲੋਕ ਹਮੇਸ਼ਾ ਉਹਦੇ ਖਿਲਾਫ ਡਟ ਕੇ ਖੜੇ ਨੇ। ਆ ਜੇ ਉਹਨੇ ਲੋਕਾਂ ਦੇ ਮਸਲੇ ਹੱਲ ਨਾ ਕੀਤੇ ਤਾਂ ਲੋਕ ਜ਼ਰੂਰ ਉਹਨੂੰ ਹਰੇਕ ਮੋੜ ਤੇ ਟੱਕਣਗੇ। ਜਿਵੇਂ ਪਿਛਲੀਆਂ ਸਰਕਾਰਾਂ ਦਾ ਪ੍ਰੋਸੈਸ ਰਿਹਾ ਤਾਂ ਸਰਕਾਰ ਤੁਸੀਂ ਦੇਖਦੇ ਰਹੇ ਹੋ ਕਿ ਲੋਕ ਕਿਵੇਂ ਚੌਂਕਾਂ 'ਚ ਘੇਰਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਸਰਕਾਰ ਨੂੰ ਚੌਂਕਾਂ 'ਚ ਘੇਰਾਂਗੇ। ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਬਾਈ ਫਰਵਰੀ ਨੂੰ ਐਮਐਲਏਆਂ ਦੇ, ਆਮ ਆਦਮੀ ਪਾਰਟੀ, ਬੀਜੇਪੀ ਦੇ ਮੰਤਰੀਆਂ ਦੇ ਘਰਾਂ ਮੂਹਰੇ ਧਰਨੇ ਲੱਗ ਰਹੇ ਨੇ ਤੇ ਰੈਗੂਲਰ ਜਥੇਬੰਦੀਆਂ, ਠੇਕਾ ਕਾਮੇ ਉਹਨਾਂ ਧਰਨਿਆਂ ਦੇ ਵਿੱਚ ਵੱਡੀ ਪੱਧਰ ਤੇ ਸ਼ਮੂਲੀਅਤ ਕਰਨਗੇ ਤੇ ਆਪਣੇ ਸੰਘਰਸ਼ ਨੂੰ ਲਗਾਤਾਰ ਬੁਲੰਦ ਕਰਨਗੇ।
ਸਾਡੇ ਨਾਲ ਨੇ ਕਿਸਾਨ ਆਗੂ ਸਦਾਗਰ ਸਿੰਘ ਜੀ ਕਢਾਣੀ। ਹਾਂਜੀ ਕਢਾਣੀ ਸਾਹਿਬ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਅੱਜ ਇੱਕ ਰੋਸ ਮਾਰਚ ਕੱਢਿਆ ਗਿਆ ਦੋਰਾਹਾ ਦੇ ਬਾਜ਼ਾਰ ਵਿੱਚ, ਇਸ ਤੋਂ ਪਹਿਲਾਂ ਤੁਸੀਂ ਇੱਕ ਧਰਨਾ ਪ੍ਰਦਰਸ਼ਨ ਵੀ ਕੀਤਾ ਬੇਅੰਤ ਸਿੰਘ ਚੌਂਕ 'ਚ, ਆਉਣ ਵਾਲੇ ਸਮੇਂ ਤੁਹਾਡਾ ਕੀ ਪ੍ਰੋਗਰਾਮ ਹੋਵੇਗਾ?
ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਟ੍ਰੇਡ ਯੂਨੀਅਨ ਵੱਲੋਂ ਜੋ ਅੱਜ ਦਾ ਪ੍ਰੋਗਰਾਮ ਸੀਗਾ, ਉਹ ਸਾਰੇ ਅੱਜ ਰੋਸ ਪ੍ਰਦਰਸ਼ਨ ਸਾਰੇ ਇੰਡੀਆ ਦੇ ਵਿੱਚ ਕੀਤਾ ਗਿਆ, ਜਿਹਦਾ ਆਪਾਂ ਲੁਧਿਆਣਾ ਜ਼ਿਲ੍ਹੇ ਵਿੱਚ ਨੌ ਥਾਵਾਂ ਤੇ ਕੀਤਾ ਹੈ। ਤੇ ਇਸੇ ਤਰ੍ਹਾਂ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਆ, ਜਿਵੇਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਬਿੱਲ ਤੇ ਬਿੱਲ ਆਈ ਜਾ ਰਹੇ ਆ ਤੇ ਮੁਫਤ ਵਪਾਰ ਜਿਹੜਾ ਖੋਲ੍ਹਿਆ ਉਹਨੇ ਅਮਰੀਕਾ ਦਾ, ਕੈਨੇਡਾ ਦਾ, ਉਹ ਸਾਡੇ ਕਿਸਾਨਾਂ ਦਾ ਮਜ਼ਦੂਰਾਂ ਜਿਹੜਾ ਘਾੜ ਕਰਨ ਵਾਲਾ, ਉਹਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਵੱਲੋਂ ਬਾਈ ਫਰਵਰੀ ਨੂੰ ਜਿਹੜੇ ਭਾਜਪਾ ਦੇ ਆਗੂ, ਨੇਤਾ, ਮੰਤਰੀ, ਚਾਹੇ ਆਪ ਵਾਲਿਆਂ ਦੇ ਮੰਤਰੀ, ਉਹਨਾਂ ਦਾ ਜਿਹੜੇ ਬਾਈ ਫਰਵਰੀ ਨੂੰ ਆ ਉਹਨਾਂ ਦੀ ਰਿਹਾਇਸ਼ ਜਾਂ ਉਹਨਾਂ ਦੇ ਜਿਹੜੇ ਜਿਹੜੇ ਦਫ਼ਤਰ ਨੇ ਉਹਨਾਂ ਦੇ ਅੱਗੇ ਬੈਠ ਕੇ ਲਗਾਤਾਰ ਧਰਨਾ ਦਿੱਤਾ ਜਾਊਗਾ। ਤੇ ਉਹ ਧਰਨੇ ਦੇ ਤਹਿਤ ਸਾਰੇ ਅਸੀਂ ਜਿਹੜਾ ਪ੍ਰੋਗਰਾਮ ਹੈਗੇ ਆ ਉਹਦੀ ਰਣਨੀਤੀ ਪੂਰੀ ਬਣਾ ਕੇ ਉਹਨਾਂ ਦਾ ਜਿਹੜਾ ਜੀਣਾ ਉਹ ਹਰਾਮ ਕਰਾਂਗੇ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਹੋਰ ਐਕਸ਼ਨ ਆਉਣੇ ਆ ਉਹ ਇਦੋਂ ਹੋਰ ਵੀ ਤਿੱਖੇ ਆਉਣੇ ਆ। ਜਿਉਂ-ਜਿਉਂ ਸਰਕਾਰ ਆ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਕਰਦੀ, ਜਿਹੜੇ ਸਾਡੇ ਐਕਸ਼ਨ ਨੇ ਉਹ ਅਸੀਂ ਲਾਮਬੰਦੀ ਹੋਰ ਵਧਾ ਕੇ ਉਹ ਜਿਹੜੇ ਐਕਸ਼ਨ ਨੇ ਵੱਡੇ ਰੂਪ ਦੇ ਵਿੱਚ ਉਹ ਲਾਗੂ ਕਰਾਂਗੇ।
ਕਢਾਣੀ ਸਾਹਿਬ, ਜਿਸ ਤਰ੍ਹਾਂ ਦੇਖਣ ਵਿੱਚ ਆਇਆ ਪਿਛਲੇ ਦਿਨੀ ਬਠਿੰਡਾ ਵਿਖੇ ਪੁਲਿਸ ਵੱਲੋਂ ਜੋ ਧਰਨਾਕਾਰੀ ਸੀਗੇ, ਉਗਰਾਹਾਂ ਯੂਨੀਅਨ ਦੇ ਜੋ ਬੀਬੀਆਂ ਸੀ, ਜੋ ਆਗੂ ਸੀ, ਉਹਨਾਂ ਨਾਲ ਬੜੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਗਈ ਹੈ। ਪੰਜਾਬ ਸਰਕਾਰ ਵੀ ਕੇਂਦਰ ਸਰਕਾਰ ਦੇ ਲੀਹਾਂ ਤੇ ਚੱਲ ਰਹੀ ਹੈ, ਕੀ ਕਹੋਗੇ ਇਸ ਬਾਰੇ?
ਇਹ ਅਸਲ ਵਿੱਚ ਜਿਹੜੀ ਚਾਹੇ ਪੰਜਾਬ ਸਰਕਾਰ ਹੈ, ਚਾਹੇ ਆਪ ਆ, ਅਕਾਲੀ ਆ, ਭਾਜਪਾ, ਕੋਈ ਵੀ ਆ, ਇਹ ਅਸਲ ਵਿੱਚ ਜਿਹੜੇ W T O ਦੀਆਂ ਨੀਤੀਆਂ ਨੇ, ਵਰਲਡ ਬੈਂਕ ਦੀਆਂ ਨੀਤੀਆਂ ਨੇ, ਕਾਰਪੋਰੇਟ ਦੀਆਂ ਨੀਤੀਆਂ ਨੇ, ਉਹ ਲਾਗੂ ਕਰਦੀਆਂ। ਇਹ ਸਾਤੋਂ ਵੋਟਾਂ ਲੈ ਕੇ ਸਾਡੇ ਲੋਕਾਂ ਨੂੰ ਭਰਮਾ ਕੇ ਕਹਿੰਦੇ ਅਸੀਂ ਤੁਹਾਡੇ ਆ, ਪਰ ਸਾਡੇ ਨਹੀਂ ਉਹ ਬਣਦੇ ਹੁੰਦੇ। ਉਹ ਅਸਲ ਵਿੱਚ ਕਾਰਪੋਰੇਟਾਂ ਦੇ ਹੀ ਬਣ ਜਾਂਦੇ ਆ, ਕਿਉਂਕਿ ਉਹ ਕਾਰਪੋਰੇਟਾਂ ਤੋਂ ਹੀ ਪੈਸੇ ਲੈਂਦੇ ਆ, ਠੇਕੇਦਾਰਾਂ ਤੋਂ ਹੀ ਪੈਸੇ ਲੈਂਦੇ ਆ, ਤੇ ਉਹ ਠੇਕੇਦਾਰਾਂ ਤੋਂ ਪੈਸੇ ਲੈ ਕੇ ਫਿਰ ਠੇਕੇਦਾਰੀ ਉਹਨਾਂ ਨੂੰ ਦਿੰਦੇ ਆ। ਇਸ ਕਰਕੇ ਉਹ ਸਾਡੀ ਲੁੱਟ ਕਰਦੇ ਆ, ਉਹ ਸਾਡੇ ਨਹੀਂ ਹੈ। ਇਸ ਕਰਕੇ ਜੇ ਉਹ ਸਾਡੇ ਨਹੀਂ ਹੈ ਤਾਂ ਉਹਨਾਂ ਨੇ ਆਪਣੀਆਂ ਨੀਤੀਆਂ ਲਾਗੂ ਕਰਾਉਣ ਖਾਤਰ ਜਿਹੜੇ ਉਹਨਾਂ ਦੇ ਵਿਕਾਸ ਦੇ ਵਿੱਚ ਜਿਹੜੇ ਉਹ ਕਹਿੰਦੇ ਆ ਅਖੌਤੀ ਵਿਕਾਸ, ਜਾਂ ਜਿਹੜੀ ਉਹਨਾਂ ਲੁੱਟ ਤੇਜ਼ ਕਰਨੀ, ਉਹਦੇ ਵਿੱਚ ਰੁਕਾਵਟ ਖੜੀ ਕਰਦੇ ਆ, ਚਾਹੇ ਉਹ ਕਿਸਾਨ ਨੇ।